ਕਾਲੇ ਬਹਿ ਗਿਆ ਤੇਰਾ ਬੇੜਾ ਓਏ, ਚਲਾ ਤਾ ਚੂਲਾ ਓਏ।
ਲੱਗਦਾ ਮਾਲ ਚੱਲ ਪਿਆ।
ਲਾ ਓਏ ਤੇਰੀ ਬਾਹਰ ਕਾਲਾ ਓਏ।
ਕਿਹੜਾ ਉਹ ਭੈਣ ਦੀ ਲਕੜੀ ਦੇਣਾ ਓਏ।
ਭੈਣ ਦੇ ਦਾਦ ਦਾ ਹਜੇ ਉੱਥੇ ਹੀ ਨਹੀਂ ਇਹ ਛੋੜਦਾ। ਆਈ ਇਹਦੀ ਭੈਣ, ਕਿਹੜਾ ਬੇੜਾ ਹੋ ਗਿਆ ਕੁੜੀ ਤੋਂ, ਤੇਰਾ ਦਿਨ ਬਹੁਤ ਚੜ ਗਿਆ, ਕੰਮ ਧੰਦਾ ਨਹੀਂ ਕਰਨਾ। ਵਿਹਲੇ ਨੂੰ ਤਾਂ ਲੋਟੀਆਂ ਵੀ ਨਹੀਂ ਮਿਲਣੀਆਂ।
ਕਿੱਧਰ ਨਹੀਂ ਆਉਣਾ? ਉਹ ਜੱਫੀ ਪਾਲਾ ਇੱਕ ਵਾਰੀ, ਜੱਫੀ ਦਾ ਪਾਲਾ। ਕੋਈ ਨੀ, ਹੁਣ ਕਿੰਨੇ ਦਿਨਾਂ ਬਾਅਦ ਤਾਂ ਆਏਗੀ, ਐਂ ਕਦੋਂ ਕਰਦੀ ਆ? ਉਹ ਗੁੱਗੜੀ ਆ ਜਾ।
ਓਏ।
ਪੀਤੋ ਚਾਹ ਲਿਆ, ਚਾਹ ਲਿਆ।
ਓਏ ਛੋਰਾ, ਓਏ ਓ ਕਾਲੇ।
ਪਰੇ ਵਗ ਜਾਓ।
ਓ ਕਾਲੇ।
ਹਾਂ ਚਾਚੇ।
ਕਿਹੜਾ ਵੇਲਾ ਹੋ ਗਿਆ ਥਾਈ ਜਾਂਦੇ ਨੂੰ?
ਕੀ ਹੋ ਗਿਆ ਫਿਰ?
ਖੜਾ ਹੋ।
ਖੜਾ ਕੀ ਹੋ
ਤੈਨੂੰ ਪਤਾ ਨਹੀਂ ਲੱਗਦਾ ਦਿਨ ਕੀ ਚੜ੍ਹਿਆ ਪਿਆ ਹੈਗਾ? ਕੰਮ ਧੰਦਾ ਕਰ ਲੈ ਕੋਈ।
ਲੈ, ਕਿਹੜਾ ਦਿਨ ਹੋ ਗਿਆ? ਪੂਰਾ ਦਾ ਦਿਨ ਚੜ੍ਹਿਆ ਚਾਚੇ ਯਾਰ। ਕੋਈ ਨਹੀਂ, ਐ ਕਦੋਂ ਕਰਦਾ ਹੁੰਦਾ, ਕੋਈ ਗੱਲ ਨੀ।
ਪੱਠੇ ਪੁੱਠੇ ਵੱਢ ਲਿਆ।
ਪੱਠੇ ਵੱਢ ਲਿਆਵਾਂਗੇ, ਕੋਈ ਨੀ ਚਾਚੇ।
ਡੰਗਰ ਭੁੱਖੇ ਮਰੀ ਜਾਂਦੇ ਆ।
ਡੰਗਰ ਹੁਣ ਫਿਰ ਨਾ ਲਿਆਉਂਦਾ, ਫਿਰ ਵੇਚ ਦਿੰਨੇ ਆ। ਚੱਲ ਵੇਚ ਦੇ ਚਾਚਾ ਯਾਰ, ਮੇਰੇ ਕਿਹੜਾ ਸਿਰ ਤੇ ਖੜੀਆਂ ਯਾਰ, ਮੇਰਾ ਤਾਂ ਸਰੀਰ ਨਹੀਂ ਸੈੱਟ ਬਈ ਚਾਚੇ, ਵਗ ਜਾ ਯਾਰ, ਵਗ ਜਾ।
ਕਿਉਂ? ਵੇਚ ਕੇ ਉਹਦੇ।
ਵੇਚ ਦੇ ਚਾਚੇ ਯਾਰ।
ਵੇਚ ਕੇ ਉਹਦੇ।
ਮੈਨੂੰ ਕਿਹੜਾ ਦੁੱਧ ਤੂੰ ਦਿੰਨਾ ਯਾਰ ਚਾਚੇ ਯਾਰ, ਜਾ ਪੀ ਕੇ ਆਪ ਤੂੰ ਤੇ ਲੰਘਦਾ ਬਣਾ ਤਾਂ।
ਚੱਲ ਤੱਲੀ ਥਾਂ, ਮੈਨੂੰ ਤਾਂ ਦਾੜ੍ਹੀ ਹਿਲਾਉਣੀ ਪਊ, ਟੁੱਟੇ ਤਵਾਲੇ ਦੀ ਕੰਧ ਪੂਰੀ ਕਰਨੀ ਪਊਗੀ।
ਤੇ ਕਰਨੀ ਪਊ ਚਾਚੇ, ਉਹ ਤਾਂ 1.5 ਲੱਖ ਰੁਪਏ ਚ ਮੈਨੂੰ ਸਾਰਾ ਖਰੀਦਿਆ, ਤੂੰ ਐ ਕਹਿਣਾ ਗਾ।
ਤੈਨੂੰ ਤੀ ਕਾਹਦੀ ਘਾਟ ਦੇਣ ਦਿੱਤੀ ਆ?
ਘਾੜ ਨੇ 8 ਹੀ ਵਜੇ, ਕੋਈ ਨਹੀਂ, ਮੈਂ 9 ਵਜੇ ਉੱਠੂੰਗਾ, ਹਜੇ ਮੇਰਾ ਸਰੀਰ ਨਹੀਂ ਸੈੱਟ। ਉਹ ਚਾਹ ਲਿਆ ਦੇਂਗਾ ਤਾਂ ਵਗ ਜੂੰਗਾ ਮੈਂ, ਨਹੀਂ ਵਗ।
ਚੱਲ ਤੂੰ ਨਹੀਂ ਪਾਉਂਦੀ ਕਰਕੇ ਪੀੜੀ ਆਪਦੀ ਭੈਣ ਦੀ ਕਲਿਆਣ। ਚੱਲ ਚੱਲ ਤੱਲੀ, ਭਲਾਈ ਦਾ ਜ਼ਮਾਨਾ ਹੀ ਆ ਭੈਣ ਦੇ। ਭੈਣ ਦੇ ਜਾਨ ਦੇ ਨਾਲ ਇਹਦਾ ਬਾਹਲੀ ਗਾਲੀ ਗਾਲੀ ਗੱਲ ਕੀਤੀ ਸੀ। ਸਰੀਰ ਸੈੱਟ ਨਹੀਂ ਲੱਗਦਾ ਯਾਰ। ਚੱਲ ਕੋਈ ਨਾ, ਆਪਾਂ ਨੂੰ ਤਾਂ ਕੰਜਰ ਕਲੇਸ਼ ਕਰਨਾ ਹੀ ਪੈਣਾ ਸਿੱਧਾ ਵੱਧ ਤੋਂ ਵੱਧ। ਧੀ ਦੇ ਦਾਰ ਦਾ ਇੱਕ ਤਾਂ ਆਹ ਮੇਰੇ ਸਾਲੇ ਦਾ ਸੂਏ ਵਰਗਾ ਭੈਣ ਦੀ ਟੋਪਲੇ ਤੇ ਜਨਾਨੀ। ਕਿਹੜਾ ਕਾਲੇ ਨੇ ਦੇਖਿਆ ਐਂ ਚੱਲਦਾ। ਕੁੜੀ ਚੋਦ ਨੇ ਸਾਰੇ ਪਾਸੇ ਪਾਣੀ ਪਾਣੀ ਕਰਿਆ ਪਿਆ ਓਏ। ਰਾਤ ਕਿੰਨੇ ਕੁ ਵਜੇ ਸੁੱਤਾ ਹੋਇਆ ਜਿਹੜਾ ਉੱਠਦਾ ਨਹੀਂ। ਕੱਖ ਵੱਜ ਗਏ ਤਾਂ ਵੱਜ ਗਏ, ਕਿੱਧਰੋਂ ਐਂ ਕਰਦਾ ਫਿਰ ਮੈਂ ਇੱਧਰ ਦੀ ਹੋ ਜਾਂਦਾ। ਥਾਲ ਫੇਰ ਚੱਕਣਾ ਪਊ। ਭੈਣ ਦੇ ਚਾਰ ਜਿਹੜੇ ਨੇ ਥਾਲ ਹੀ ਥਾਲ ਬਣਾਏ ਪਏ ਆ। ਨੰਗਾ ਤਾਂ ਨੰਗਾ ਕਿਵੇਂ? ਹਾਂ, ਉਹ ਪਾ ਲੈਂਦੇ ਹੱਥ। ਏ।
ਆ ਗਈ। ਚਿੱਟੇ ਸੂਟ ਤੇ ਦਾਗ ਪੈ ਗਿਆ, ਗਲੀ ਚਲੀ ਵਿੱਚ ਗਾਲਾ ਵਿਆਹ ਹੈ। ਗਾਣਾ ਤਾਂ ਮੈਂ ਸੋਹਣਾ ਗਾ ਲੈਂਦਾ। ਹੁਣ ਫੇਰ ਚੱਕਣਾ ਪਊ ਦਾਤੀ, ਫੇਰ ਭੁੱਲ ਆਇਆ ਭੈਣ ਚੋ, ਖਾਟ ਪਊ ਅੱਜ ਤਾਂ ਮੈਨੂੰ ਇਹ। ਗਿੱਲਾ ਉਹਦਾ ਤਾਂ ਨਹੀਂ ਥਾਈ ਬਾਹਲਾ ਤਾਂ ਲੱਗ ਗਿਆ ਹੁਣ। ਇੱਥੋਂ ਵੱਢਣੇ ਅੱਜ ਤਾਂ ਸੱਦਰੇ ਪਾਉਣੇ ਆ ਪਸ਼ੂਆਂ ਨੂੰ। ਇਹ ਤਾਂ ਮੇਰਾ ਸਾਲਾ 3-4 ਦਿਨਾਂ ਤੋਂ ਉਵੇਂ ਹੀ ਖੋਈ ਜਾਂਦਾ ਰਹਿੰਦਾ। ਵੱਢ ਗਏ ਦਾਤੀ ਨੂੰ ਕੀ ਆ, ਮੇਰੇ ਖਿਆਲ ਨਾਲ ਹੱਥਾਂ ਨੇ ਕੁੱਤੜ ਗਏ। ਫਿਰ ਆਹ ਨਹੀਂ ਸਿਸਟਮ ਲੋਟ ਆਉਣਾ, ਦਾਤੀ ਤਾਂ ਲਿਆਉਣੀ ਪਊ। ਕਿੱਥੇ ਰੱਖੀ ਉਹ ਦਾਤੀ? ਦਾਤੀ ਵੱਢ ਬੁੱਢ ਤਾਂ ਨਹੀਂ ਪੈਂਦੇ ਤੇ ਓਏ। ਮੈਂ ਤਾਂ ਦਾਤੀ ਦੇਖ ਦੇ, ਦਾਤੀ ਕਿੱਥੇ ਰੱਖ ਯਾਰ ਕੁੜੀ ਚੋਰ ਦੇ ਦਾ। ਮੇਰਾ ਸਾਲਾ ਕੰਮ ਤੋਂ ਲੁਕਣ ਵਾਲੀ ਦਾਤੀ ਲੁਕਾਉਣ ਦਿੰਦਾ। ਆਹ ਰੇ ਭੈਣ ਚੋਦ ਜਿਹੜੀ ਆਹ ਰੱਖੀ ਪਈ ਆ। ਇੱਕ ਤਾਂ ਬੁੜੇ ਬੰਦੇ ਨੂੰ ਤੁਸੀਂ ਐ ਤੋੜ ਦਿੰਦੇ ਆ, ਖਾਲੇ ਚ ਪਾਉਂਦੇ ਆ, ਹੈਂ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਇੱਥੋਂ ਹੀ ਵੱਢਣੇ ਆ ਫਿਰ ਅੱਜ। ਆ ਤੇਰੇ ਯਾਰ ਦੀ ਗੱਡੀ ਚੱਲ ਵੀ ਪ੍ਰੀਤੋ, ਨੀ ਪ੍ਰੀਤੋ, ਆਹੇ ਪ੍ਰੀਤੋ ਮੇਰੀ ਜਾਨ, ਅੱਜ ਕੱਖ ਵੱਢੀ ਜਾਂਦਾ ਤੇਰਾ ਪੁੱਤ ਤੇਰਾ। ਪ੍ਰੀਤੋ ਨੂੰ ਕੀ ਪਤਾ ਵੀ ਕਿੰਨਾ ਕੁ ਔਖਾ ਫਿਰਦਾ ਉਹ। ਮੇਰਾ ਲੋੜ ਹੀ ਨਹੀਂ ਸੀ ਇੰਨਾ ਤੋਂ ਤੰਗ ਦੀ। ਉਹ ਪੱਠੇ ਵੱਢਦੇ ਵੱਢਦੇ ਆ ਗਈ ਤੇਰੀ ਯਾਦ ਨੀ ਕੁੜੀਏ। ਸਾਡਾ ਟਾਲਾ ਟੰਡ ਤੜਦਾ ਸੀੜੀ ਬਣ ਗਿਆ ਕਾੜਾ ਲਾ ਲਿਆ। ਇੱਕ ਤਾਂ ਸੋਹਣੀ ਗਾਉਂਦੀ ਆ ਕੁੜੀ ਦੇ ਯਾਦ। ਬਹੁਤ ਆ ਭੈਣ ਦੀ ਡੰਗਾ ਲੈ ਦੂ ਕਿਹੜਾ ਪਸ਼ੂਆਂ ਦਾ। ਮੋਰਨੀ ਦੇ ਬਾਲ ਨਾ ਪੈ ਜਾਣ। ਉਹਨਾਂ ਨੂੰ ਟੱਕਾ ਕਿਵੇਂ ਹੋਈ? ਟੱਕਾ ਕਿਵੇਂ ਨੂੰ ਟੱਪਣਾ ਤਾਂ ਪਊਗਾ, ਕਿਹੜਾ ਕੋਈ ਕਾਲਾ ਦੇਖਦਾ। ਲੈ ਕੱਪੜੇ ਨਹੀਂ ਲਿਬੜਨੇ ਚਾਹੀਦੇ। ਆਏ ਕਹਿਣਗੇ ਛੀੜੀ ਬੰਦੇ ਤੋਂ ਕੰਮ ਕਰਾਉਂਦੇ ਆ, ਭੈਣ ਦੇ ਯਾਰੋ ਛੀੜੀ ਤਾਂ ਪਾਈ ਬੈਠੇ ਆ। ਖਾਲਾ ਫੇਰ ਟੱਪਣਾ ਪਊਗਾ, ਖਾਲਾ ਫੇਰ ਟੱਪਣਾ ਪਊਗਾ, ਡਰ ਲੱਗਦਾ। ਖਾਲਾ ਤਾਂ ਰਹਿੰਦੀ ਏ ਭੈਣ ਦੇ ਯਾਰ ਦਾ ਟਾਲੇ ਦਾ ਪੈਰਾਸ਼ੂਟ ਨਾ ਬਣ ਜੇ ਕਿਤੇ। ਉਹ ਭੈਣ ਦੇ ਯਾਰ ਦਾ ਮੂਹਰੇ ਮਾਰੇ ਚੜ ਕੇ ਕਿਤੇ ਅੰਦਰਲਾ ਕੱਛਾ ਦੀ ਨਾ ਲਾ ਦੇ। ਐਂ ਦੀ ਹੋ ਚੱਲ। ਮੈਂ ਤਾਂ ਆਪ ਸੋਚੀ ਤੂੰ ਵੀ ਖਾਲੇ ਟੱਪੀ ਗਾ। ਪਾਣੀ ਲਾਇਆ ਬੈਠਾ ਨਾ ਭੈਣ ਚੋਦ, ਪਾਣੀ ਲਾਈ ਬੈਠਾ। ਇੱਧਰੋਂ ਟੱਪ ਦੇ ਵੀ ਭੈਣ ਨੂੰ। ਜਾ ਓਏ, ਓ ਬਹਿ ਗਿਆ ਬੇੜਾ ਓਏ, ਤਾਲਾ ਤੇਰਾ ਓਏ, ਓ ਤਾਲਾ। ਆਲੇ ਬਹਿ ਗਿਆ ਤੇਰਾ ਬੇੜਾ ਓਏ, ਤੇਰਾ ਕਾਟੂ ਓਏ।
ਲੱਗਦਾ ਮਾਲ ਚੱਲ ਪਿਆ। ਕਿਹੜਾ ਉਹ ਭੈਣ ਦੀ ਲੰਗੜੀ ਦੇਣਾ ਓਏ।
ਆ ਜਾ ਓਏ ਕਾਲੇ, ਓ ਮਾਰਤਾ ਓਏ। ਓਏ ਆ ਜਾ ਓਏ, ਆ ਜਾ ਕਾਲੇ, ਹੁਣ ਵੀ ਉੱਠ ਕੇ ਆਏ ਓਏ। ਓਏ ਕਾਲਿਆ ਮਾਰਤਾ ਓਏ। ਓਏ ਕਾਲਿਆ ਓਏ ਆ ਜਾ। ਓ ਮਾਤਾ ਓਏ, ਓਏ ਆ ਜਾ, ਮੇਰਾ ਚੂਲਾ ਚੱਕ ਆ ਜਾ।
ਓਏ ਲੱਗਦਾ ਜ਼ਿਆਦਾ ਚੱਲ ਗਿਆ ਓਏ।
ਤੇ ਜਦੋਂ ਮਰ ਗਿਆ ਉਦੋਂ ਆਏਗਾ।
ਕੀ ਹੋ ਗਿਆ ਚਾਚੇ
ਭੈਣ ਜੀ ਮਕਲਾਵਾ ਹੋਣਾ ਆ ਤੇ
ਹੁਣ? ਕਿਉਂ ਯਾਰ ਚਾਚੇ, ਹੁਣ ਫਿਰ ਮੈਂ ਅੰਦਰੋਂ ਆਇਆਗਾ।
ਆਇਆ ਅੰਦਰੋਂ, ਮੇਰਾ ਚੂਲਾ ਟੁੱਟ ਗਿਆ।
ਚੂਲਾ ਚਾਚੇ ਮੈਨੂੰ ਨਹੀਂ ਪਤਾ, ਨਾਲ ਤਾਂ ਮੈਂ ਤੈਨੂੰ ਚੱਕਣਾ ਆਇਆ, ਨਾਲ ਮੈਨੂੰ ਆਇਆ ਕਹਿੰਦਾ ਤੂੰ।
ਬੁੱਤ ਬਣ ਕੇ ਖੜਾ ਕਰ ਦੇ।
ਖੜਾ ਤਾਂ ਕਰ ਦੇਣਾ ਚਾਚੇ, ਮੇਰੇ ਤੇ ਉੱਚੀ ਆਇਆ ਆ ਚਾਚੇ ਯਾਰ, ਆਇਆ ਭਾਰਾ ਹੀ ਵਾਲਾ ਚਾਚੇ ਯਾਰ ਤੂੰ ਤਾਂ ਯਾਰ, ਮੈਂ ਤਾਂ ਤੈਨੂੰ ਧੂਕੀ ਲੈ ਜਾਣਾ ਇੰਨਾ ਕੁ।
ਚੱਕ ਤਾਂ ਲੈ, ਚੱਕ ਲਾ ਯਾਰ।
ਮੇਰੇ ਚ ਭਾਰ ਇੰਨਾ ਕੀ ਯਾਰ ਚਾਚੇ, ਮੈਂ ਹੀ ਲੈ ਕੇ ਜਾਊਂਗਾ ਚਾਚੇ ਯਾਰ।
ਹੁਣ ਐ ਲਿਆ ਆਇਆ ਮੈਨੂੰ, ਹੁਣ ਐ ਲਿਆ ਆਇਆ ਧੀਦਾ ਯਾਰ, ਮਾਤਾ ਪੜਾ ਹੋਣਾ ਯਾਰ।
ਪਰ ਆ ਕੀ ਹੋਇਆ ਚਾਚੇ, ਮੈਂ ਜਾਣਾ ਫਿਰ, ਮੈਨੂੰ ਨਹੀਂ ਪਤਾ ਗਾ।
ਹੋਰ ਆਏ ਓਏ, ਅੱਜ ਮੈਂ ਮਰਜ਼ੀ ਲਾ, ਚਲੋ ਮੈਨੂੰ ਚੱਕ ਲਾ ਭੈਣ ਚੋਦਾ।
ਓਏ ਚਾਚਾ ਬਣ ਕੇ ਯਾਰ ਆਈ ਆ ਜਾ ਚਾਚਾ ਬਣ ਕੇ, ਮਾੜਾ ਤਾਂ ਖੜਾ ਹੋਇਆ ਚਾਚਾ ਬਣ ਕੇ, ਮੇਰੇ ਚ ਇੰਨਾ ਕੀ ਪਤਾ ਚਾਚਾ ਬਣ ਕੇ।
ਉਹ ਮਾਰੇ ਆ ਮੈਨੂੰ, ਮੇਰਾ ਚੂਲਾ ਨਹੀਂ ਕੰਮ ਕਰਦਾ।
ਚੂਲਾ ਤਾਂ ਤੇਰਾ ਕੋਈ ਨਹੀਂ ਚਾਚੇ, ਉੱਠ ਖੜ। ਐਨ ਦੇਖਾ ਇੰਨਾ ਲੋਸ ਨੂੰ ਕਿੱਧਰ ਚੱਕਾਂ ਮੈਂ।
ਲੈ ਓ ਮਾਤਾ ਓਏ, ਓ ਮਾਤਾ
ਕੀ ਹੋ ਗਿਆ ਚਾਚੇ?
ਓਏ ਕਾਲੇ ਕਹਿਆ ਨਾ ਚੱਕ ਟਾਲੇ, ਤੂੰ ਤਾਂ ਘੜੀਸੀ ਜਾਂਦਾ, ਇਹਦਾ ਮਾਰ ਦੇਗਾ ਮੈਨੂੰ।
ਉਹ ਖੜ ਜਾ ਚਾਚੇ ਯਾਰ, ਕਿਸੇ ਹਿਸਾਬ ਨਾਲ ਮੈਨੂੰ ਵੀ ਬਿਉਂਤ ਲਾਉਣੀ ਪਊਗੀ।
ਚੂਲਾ ਦੁਖਦਾ, ਖੜ ਜਾ, ਮੈਂ ਜ਼ੋਰ ਲਾਉਣਾ ਮਾੜਾ ਜਿਹਾ।
ਖੜਾ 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 ਹੋ, ਮਾੜਾ ਮੋਟਾ ਆਪਦਾ ਵੀ ਜ਼ੋਰ ਲਾਉਣਾ, ਤੂੰ ਤਾਂ ਮੇਰੇ ਹੀ ਲਵਾਈ ਜਾਂਦਾ ਚਾਚੇ ਯਾਰ, ਢਾਈ ਸਾਹ ਮੇਰੇ ਚ।
ਚੱਕ ਲਾ, ਜਿਵੇਂ ਮਰਜ਼ੀ ਚੱਕ ਲਾ।
ਖੜ ਜਾ ਚਾਚੇ, ਆਏ ਹਾਏ
ਮੈਨੂੰ ਜੱਫੀ ਪਾ ਲੈਂਦੇ ਕਾਲੇ
ਹਾਏ ਓਏ, ਭਾਰੀ ਵਾਲਾ ਚਾਚਾ ਤਾਂ ਭੈਣ ਦੇ ਖਸਮ ਮਾਰ ਤੇ ਉਹ ਚਾਚੇ, ਇੰਨਾ ਜ਼ੋਰ ਮੈਂ ਸਾਰੀ ਜ਼ਿੰਦਗੀ ਚ ਨਹੀਂ ਲਾਇਆ ਸੀ ਜਿੰਨਾ ਇੰਨਾ ਅੱਜ ਲਵਾਤਾ।
ਕਾਲੇ ਮਾਰਤਾ ਓਏ।
ਹਾਏ ਓਏ
ਕੱਖ ਤੈਨੂੰ ਕਿਹਾ ਸੀ ਕੱਖ ਪਾ ਦੇ, ਤੂੰ ਕਿਉਂ ਨਹੀਂ ਪਾਈ?
ਚਾਚੇ ਯਾਰ, ਮੈਂ ਹੀ ਕਰ ਲਿਆ ਕਰੂੰ ਚਾਚੇ ਯਾਰ ਕੰਮ, ਤੂੰ ਨਾ ਕਰਿਆ ਕਰ।
ਮੈਂ ਪੁੱਤ ਮੇਰੇ ਨਾਲ ਲੱਤਾਂ ਤੇ ਭਾ ਨਹੀਂ ਆਉਂਦਾ ਮੇਰੇ ਨਾਲ ਤੇ।
ਭੈਣ ਦਾ ਦੀਨਾ ਲਾਏ ਖੜ ਕੇ ਯਾਰ,
ਚੱਕ ਲਾ,
ਭਾਰੀ ਵਾਲਾ ਹੁੰਦਾ ਚਾਚੇ ਯਾਰ।
ਕਿੱਧਰ ਲਈ ਜਾਨਾ?
ਦੁੱਧ ਬਾਅਦ ਤੁਸੀਂ ਪੀਣਾ, ਭਾਰੇ ਤੁਸੀਂ ਹੋ ਜਾਂਦੇ, ਮੈਂ ਤਾਂ ਮਰਿਆ ਪਿਆ ਜਾਵਾਂ।
ਆਏ ਮੇਰਾ ਪੈਣਾ ਦਾ ਕੰਮ ਨਾ ਵਾ ਦੱਸ।
ਪਾਇਆ ਚਾਚੇ ਕੋਈ ਨਹੀਂ। ਉਹ ਪੱਠੇ ਮੈਂ ਲਿਆਵਾਂ ਚੱਕ ਕੇ ਫਿਰ।
ਮੈਨੂੰ ਗੋਲੀ ਤਾਂ ਲਿਆ ਦੇ।
ਕਿਹੜੀ ਗੋਲੀ? ਮੇਰੇ ਕੋਲ ਤਾਂ ਦੂਜੀ ਹੈਗੀ ਜਿਹੜੀ ਮੈਂ ਖਾਂਦਾ।
ਕਿਹੜੀ? ਉਹ ਨਹੀਂ ਖਾਂਦਾ ਹੁੰਦਾ ਮੈਂ ਨਾ।
ਉਹ ਖਾਲੀ ਚਾਚਾ ਬਣ ਕੇ ਐਂ ਕਾਹਤੋਂ ਕਰਦਾ
ਦੇ ਉਹ ਦੇ ਦੇ, ਮੇਰੇ ਦਰਦ ਹੋਈ ਹੈ।
ਹੈਂ?
ਹਾਂ ਦੇ ਦੇ ਮਾਤਾ ਪਾਠਾ ਨਹੀਂ ਲਿਆ ਮੈਨੂੰ।
ਉਹ ਦੇ ਦਾ ਅਰੇ ਦੇਖਣੀ ਪਊ ਮੈਨੂੰ ਵੀ। ਮਤਲਬ ਮੈਂ ਸਾਰੀਆਂ ਹੀ ਖਾ ਗਿਆ ਰਾਤ ਚਾਚੇ, ਮੇਰੇ ਕੋਲ ਹੈ ਨਹੀਂ ਹੋਰ, ਹੈ ਨਹੀਂ।
ਇੱਕ ਅੱਧੀ ਪਾਲ ਲਾ ਹੋਊਗੀ। ਪੁੱਤ ਬਣ ਕੇ ਨਾ ਕਰ, ਦੇ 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 ਦੇ।
ਮੈਨੂੰ ਨਹੀਂ ਪਤਾ ਚਾਚੇ, ਤੈਨੂੰ ਪਾਣੀ ਲਿਆਉਣਾ ਮੈਂ, ਹੋਰ ਮੇਰੇ ਕੋਲ ਕੁਛ ਨਹੀਂ।
ਬਾਈ ਕੀ ਕਰਨਾ ਮੈਂ ਭੈਣ ਦੀ ਦੀਨਾ ਹੈਗੀ ਨੀ, ਮੈਂ ਦਰਦ ਹੋਈ ਜਾਂਦਾ ਮੇਰੇ।
ਹਾਂ ਫਿਰ ਮੈਨੂੰ ਨਹੀਂ ਪਤਾ, ਕਰੀ ਜਾ ਦਾ ਕੰਮ ਪਿਆ
ਉਹ ਭੈਣ ਤੋਂ ਤਾਂ ਗੱਲ ਸੁਣ ਲਾ। ਓਏ ਕਾਲੇ ਕਾਲਾ, ਮੇਰੇ ਦਰਦ ਹੋਈ ਜਾਂਦਾ ਕਾਲੇ, ਆ ਜਾ ਕਾਲੇ ਓਏ। ਇੱਕ ਤਾਂ ਉਹ ਭੱਜ ਗਈ ਭੈਣ ਚੋਦ ਦੀ, ਮਾਰਤਾ ਮੈਂ ਜਮੇ। ਓ ਬਾਬਾ ਕਾਲੇ ਕਾਲੇ ਆ ਜਾ
ਆ ਭੈਣ ਦੀ ਲੱਕੜ ਦਾ ਚਾਚੇ ਚੁੱਕੀ ਜਾਂਦੇ ਨੂੰ, ਮੈਂ ਤਾਂ ਤਾਂ ਜਾਂਦਾ ਨੂੰ ਇੱਥੇ ਤੂੜੀਆਂ 'ਚ ਪਾਵਾਂਗੇ।
ਕਾਲੇ ਓਏ
ਪਾਈਦਾ ਨਹੀਂ,
ਕਾਲੇ ਆ ਜਾ ਪੁੱਤ।
ਮੈਂ ਨਹੀਂ ਆਉਂਦਾ, ਮੈਂ ਤਾਂ ਅੰਦਰ ਜਾ ਕੇ ਪੈਣਾ ਤਾਂ।
ਇਹ ਐਂ ਲੋਟ ਆਊ ਬੜਾ, ਐਂ ਲੋਟ ਆਊਗਾ।
ਆਏ ਓਏ ਮਾਤਾ, ਕਿਹੜਾ ਕਿਹੜਾ ਬੜੀ ਬਣਾ ਭੈਣ ਦੀ ਮੰਗਲਾ ਵਾਲੇ ਨਾ। ਓ ਤਾਲੇ, ਭੈਣ ਚੋਦ ਦਾ ਸੌ ਜਾ ਫੇਰ ਬੰਦਾ ਗਿਆ। ਓਏ ਆ ਗਿਆ, ਕੀ ਗਾਂ ਦੀ ਕੜਾਹੀ ਤੇ ਬੈਠਣਾ। ਓਏ ਓਏ, ਆ ਜਾ, ਮੈਂ ਕਿਹਾ ਕੁੜੀ ਚੋਦਾ ਆ ਗਿਆ।